ਸਾਲ 1932 ਆਸਟ੍ਰੇਲੀਆਈ ਫੌਜ ਦੀ ਇੱਕ ਟੁਕੜੀ ਸਟੈਂਡ ਬਾਈ ਤੇ ਸੀ ਤੇ ਦੇਰ ਰਾਤ ਇੱਕ ਖਬਰੀ ਤੋਂ ਖਬਰ ਮਿਲਦੀ ਆ ਕਿ ਦੁਸ਼ਮਣ ਨਾਲੇ ਪਾਰ ਦੇ ਖੇਤਾਂ ਜਮ੍ਹਾਂ, ਫੌਜ ਦੇ ਦੁਆਰਾ ਹਥਿਆਰ ਤਿਆਰ ਕੀਤੇ ਜਾਂਦੇ ਨੇ। ਦੁਸ਼ਮਣ ਇਸ ਤੋਂ ਬਿਲਕੁਲ ਬੇਖਬਰ ਸੀ। ਫੌਜ ਨੇ ਪਹੁੰਚ ਕੇ ਪੋਜੀਸ਼ਨ ਲੈਤੀ ਤੇ ਗੋਲੀਆਂ ਦੀ ਬੌਛਾਰ ਸ਼ੁਰੂ ਕਰਤੀ। ਜਦੋਂ ਸਭ ਕੁਝ ਸ਼ਾਂਤ ਹੋਇਆ ਤਾਂ ਪਤਾ ਲੱਗਾ ਕਿ ਦੁਸ਼ਮਣ ਦੇ ਸਿਰਫ 12 ਸੈਨਿਕ ਹੀ ਮਾਰੇ ਗਏ ਨੇ। ਇਸ ਨਾਕਾਮੀ ਦਾ ਪਤਾ ਕਰਨ ਦੇ ਲਈ ਇੱਕ ਮੀਟਿੰਗ ਬੁਲਾਈ ਗਈ ਤੇ ਉਸ ਮੀਟਿੰਗ 'ਚ ਇੱਕ ਫੌਜੀ ਨੇ ਦੱਸਿਆ ਕਿ ਦੁਸ਼ਮਣ ਨੇ ਗੁਰੀਲਾ ਤਕਨੀਕ ਇਜਾਦ ਕਰ ਲਈ ਆ। ਇੱਕ ਫੌਜੀ ਪਹਿਰਾ ਦਿੰਦਾ ਤੇ ਬਾਕੀ ਆਪਣਾ ਕੰਮ ਕਰਦੇ ਨੇ। ਇਹ ਗੱਲ ਬਹੁਤ ਹੈਰਾਨੀ ਦੀ ਸੀ। ਸਾਲਾਂ ਦੀ ਇਸ ਜੰਗ 'ਚ ਫੌਜ ਸਿਰਫ ਕੁਝ ਗਿਣਤੀ ਦੇ ਦੁਸ਼ਮਣ ਮਾਰ ਪਾਈ ਤੇ ਹੌਲੀ-ਹੌਲੀ ਇਸ ਦੁਸ਼ਮਣ ਨੇ ਪੂਰੇ ਆਸਟ੍ਰੇਲੀਆ ਦੇ ਉੱਪਰ ਆਪਣਾ ਕਬਜ਼ਾ ਵੀ ਕਰ ਲਿਆ ਸੀ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਆਸਟ੍ਰੇਲੀਆਈ ਫੌਜ ਦਾ ਦੁਸ਼ਮਣ ਕੋਈ ਇਨਸਾਨ ਨਹੀਂ, ਬਲਕਿ ਇੱਕ ਚਿੜੀ ਸੀ ਜੋ ਕਿ ਉੱਡ ਵੀ ਨਹੀਂ ਸੀ ਸਕਦੀ। ਸਾਲ 1929 ਮੰਦੀ ਦਾ ਦੌਰ ਸੀ ਤੇ ਫਸਲਾਂ ਦੇ ਰੇਟ ਵੀ ਡਿੱਗੇ ਹੋਏ ਸੀ, ਤਾਂ ਕਿਸਾਨਾਂ ਦੇ ਦੁਆਰਾ ਖੇਤੀ ਕਰਨਾ ਬੰਦ ਕਰ ਦਿੱਤਾ ਗਿਆ। ਪਰ ਫਿਰ ਸਰਕਾਰ ਹਰਕਤ 'ਚ ਆਈ ਤੇ ਕਿਸਾਨਾਂ ਨੂੰ ਕਿਹਾ, ਤੁਸੀਂ ਫਸਲਾਂ ਉਗਾਓ, ਅਸੀਂ ਖਰੀਦਾਂਗੇ। ਇਸ ਤੋਂ ਇਲਾਵਾ ਬੀਜਾਂ ਤੇ ਖਾਦ ਦੇ ਉੱਤੇ ਸਬਸਿਡੀ ਵੀ ਦਿੱਤੀ ਗਈ ਤੇ ਫਿਰ ਕੁਝ ਮਹੀਨਿਆਂ 'ਚ ਕਣਕ ਦੀ ਫਸਲ ਤਿਆਰ ਸੀ, ਪਰ ਕੱਟਣ ਦੇ ਵਕਤ ਸਰਕਾਰ ਪਲਟ ਗਈ ਤੇ ਸਹੀ ਰੇਟ ਦੇਣ ਤੋਂ ਮਨ੍ਹਾ ਕਰਤਾ, ਤਾਂ ਕਿਸਾਨਾਂ ਨੇ ਫਸਲ ਕੱਟਣ ਤੋਂ ਵੀ ਮਨ੍ਹਾ ਕਰਤਾ। ਸਰਕਾਰ ਤੇ ਕਿਸਾਨਾਂ 'ਚ ਚੱਲ ਹੀ ਰਿਹਾ ਸੀ ਕਿ ਉਸੇ ਵਕਤ ਈਮੂ ਦੀ ਐਂਟਰੀ ਹੁੰਦੀ ਹੈ, ਇੱਕ ਅਜਿਹਾ ਪੰਛੀ ਜੋ ਉੱਡਦਾ ਨਹੀਂ ਪਰ 50 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਭੱਜ ਸਕਦਾ ਤੇ 5 ਤੋਂ 6 ਫੁੱਟ ਲੰਬਾ ਹੁੰਦਾ। ਤੇ ਸਾਲ 1929 ਨੂੰ ਜਦੋਂ ਪ੍ਰਜਨਨ ਦੇ ਸਮੇਂ ਤੱਟੀ ਇਲਾਕਿਆਂ ਤੋਂ 20,000 ਈਮੂ ਦਾ ਇੱਕ ਟੋਲਾ ਆਸਟ੍ਰੇਲੀਆ ਦੇ ਅੰਦਰੂਨੀ ਇਲਾਕੇ ਵੱਲ ਗਿਆ, ਤਾਂ ਉੱਥੇ ਉਹਨਾਂ ਨੂੰ ਪੱਕੀ ਪਕਾਈ ਫਸਲ ਮਿਲ ਗਈ ਤੇ ਇਹ ਉਹਨਾਂ ਲਈ ਇੱਕ ਮੁਫਤ ਦੀ ਪਾਰਟੀ ਸੀ। ਹੁਣ ਜੋ ਫੈਂਸਿੰਗ ਵਗੈਰਾ ਕਿਸਾਨਾਂ ਦੇ ਦੁਆਰਾ ਕੀਤੀ ਗਈ ਸੀ, ਉਹ ਵੀ ਇਹਨਾਂ ਦੇ ਦੁਆਰਾ ਆਸਾਨੀ ਦੇ ਨਾਲ ਤੋੜ ਦਿੱਤੀ ਗਈ ਤੇ ਇਸ ਤੋਂ ਬਾਅਦ ਹੋਰ ਜੀਵਾਂ ਦੀ ਵੀ ਐਸ਼ ਹੋ ਗਈ। ਹੁਣ ਆਸਟ੍ਰੇਲੀਆ ਇੱਕ ਆਈਲੈਂਡ ਕੰਟਰੀ ਆ ਤੇ ਫਸਲ ਬਰਬਾਦ ਹੋਣਾ ਉਹ ਅਫੋਰਡ ਨਹੀਂ ਸੀ ਕਰ ਸਕਦੇ। ਤਾਂ ਫਿਰ ਸਰਕਾਰ 'ਚ ਰੱਖਿਆ ਮੰਤਰੀ ਜਾਰਜ ਪੀਅਰਸਨ ਨੇ ਫੌਜ ਨੂੰ ਭੇਜਿਆ ਤਾਂ ਕਿ ਉਹ ਈਮੂ ਦਾ ਸਫਾਇਆ ਕਰਦੇ। ਪਰ ਇਨਸਾਨਾਂ ਦਾ ਕਿਸੇ ਵੀ ਤਰ੍ਹਾਂ ਦੇ ਜੀਵ ਨਾਲ ਯੁੱਧ ਦੇ ਮੈਦਾਨ 'ਚ ਲੜਨਾ ਲਗਭਗ ਨਾਮੁਮਕਿਨ ਹੀ ਆ, ਕਿਉਂਕਿ ਇਨਸਾਨਾਂ ਨੇ ਮਾਡਰਨ ਵੈਪਨਸ ਨਾਲ ਪਿਛਲੇ ਕੁਝ ਸੈਂਕੜੇ ਸਾਲਾਂ ਤੋਂ ਹੀ ਲੜਾਈ ਸ਼ੁਰੂ ਕੀਤੀ ਆ, ਪਰ ਜੀਵਾਂ ਦੀਆਂ ਸਕਿੱਲਸ ਆ ਜਿਹੜੀਆਂ, ਉਹ ਲੱਖਾਂ ਸਾਲਾਂ ਦੇ ਐਵੋਲੂਸ਼ਨ ਦਾ ਨਤੀਜਾ। ਤਾਂ ਜਦੋਂ ਤੱਕ ਇਹ ਯੁੱਧ ਖਤਮ ਹੋਇਆ ਤਾਂ ਪੀਅਰਸਨ ਦਾ ਕਾਫੀ ਮਜ਼ਾਕ ਬਣ ਚੁੱਕਿਆ ਸੀ। ਉਸ ਨੂੰ ਮਿਨਿਸਟਰ ਆਫ ਈਮੂ ਵਾਰ ਦੇ ਨਾਮ ਨਾਲ ਜਾਣਿਆ ਜਾਣ ਲੱਗ ਚੁੱਕਿਆ ਸੀ। ਇਸ ਯੁੱਧ ਦੀ ਸ਼ੁਰੂਆਤ 1932 ਚ ਹੋਈ ਸੀ। ਪਹਿਲੀ ਵਾਰ ਇਸ ਝੁੰਡ ਤੇ ਫੌਜ ਨੇ ਹਮਲਾ ਕੀਤਾ, ਪਰ ਕੋਈ ਵੀ ਈਮੂ ਨਹੀਂ ਮਰਿਆ ਤੇ ਮੀਂਹ ਪੈ ਗਿਆ। ਮੀਂਹ ਤੋਂ ਪਹਿਲਾਂ ਇਹ ਸਭ ਇਕੱਠੇ ਸੀ, ਪਰ ਮੀਂਹ ਬੰਦ ਹੁੰਦੇ ਹੋਏ ਈਮੂ ਫੈਲ ਗਏ ਤੇ ਕਾਫੀ ਵੱਡੇ ਇਲਾਕੇ 'ਚ ਫੈਲ ਚੁੱਕੇ ਸੀ। ਹੁਣ ਈਮੂ ਕਿਸੇ ਵੀ ਤਰਫ ਦੌੜ ਸਕਦਾ ਸੀ, ਪਰ ਆਰਮੀ ਦੀ ਜੀਪਾਂ ਜਿਹੜੀਆਂ ਉਹ ਸਿਰਫ ਸੜਕ ਦੇ ਲਈ ਬਣੀਆਂ ਸੀ ਤੇ ਉਬੜ ਖਾਬੜ ਇਲਾਕਿਆਂ ਦੇ ਵਿੱਚ ਚੱਲਣ ਦੇ ਵਿੱਚ ਇਹ ਨਾਕਾਫੀ ਸੀ ਤੇ ਇਸੇ ਕਰਕੇ ਆਰਮੀ ਦੇ ਲਈ ਇਹ ਬਹੁਤ ਜ਼ਿਆਦਾ ਮੁਸ਼ੱਕਤ ਭਰਿਆ ਸੀ, ਕਿਉਂਕਿ ਈਮੂ ਦੀ ਰਫ਼ਤਾਰ ਵੀ 50 ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ ਜਦੋਂ ਉਹ ਭੱਜਦਾ। ਤਾਂ ਇਸ ਦਾ ਇੱਕ ਹੀ ਤਰੀਕਾ ਸੀ ਕਿ ਉਹਨਾਂ ਨੂੰ ਖੜੇ ਖੜਾਏ ਹੀ ਮਾਰਿਆ ਜਾਵੇ, ਬਿਲਕੁਲ ਸ਼ਾਂਤ ਜਾ ਕੇ। ਪਰ ਜੇਕਰ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਤਾਂ ਫਿਰ ਉਹਨਾਂ ਨੂੰ ਫੜਨਾ ਤੇ ਮਾਰ ਪਾਉਣਾ ਲਗਭਗ ਨਾਮੁਮਕਿਨ ਹੀ ਸੀ।
ਈਮੂ ਦੀ ਸ਼ੁਰੂਆਤ ਦੇ ਵਿੱਚ ਸੰਖਿਆ 20,000 ਸੀ ਤੇ ਕਈ ਹਫ਼ਤਿਆਂ ਤੋਂ ਬਾਅਦ ਲਗਭਗ 10,000 ਰਾਉਂਡ ਫਾਇਰ ਕਰਨ ਤੋਂ ਬਾਅਦ ਆਰਮੀ ਦੇ ਦੁਆਰਾ ਸਿਰਫ 1000 ਈਮੂ ਨੂੰ ਮਾਰ ਦਿੱਤਾ ਗਿਆ ਸੀ ਤੇ ਜੋ ਕਿ ਬਹੁਤ ਜ਼ਿਆਦਾ ਘੱਟ ਸੀ। ਪਰ ਇਸ ਦੇ ਨਾਲ ਇਹ ਮਾਮਲਾ ਪ੍ਰੈਸ ਦੇ ਵਿੱਚ ਵੀ ਤੂੜ ਫੜਨ ਲੱਗ ਚੁੱਕਿਆ ਸੀ ਤੇ ਇਸੇ ਵਜ੍ਹਾ ਦੇ ਕਾਰਨ ਕੁਝ ਲੋਕ ਈਮੂ ਦੇ ਸ਼ਿਕਾਰ ਤੋਂ ਨਾਰਾਜ਼ ਸੀ, ਤਾਂ ਕੁਝ ਲੋਕ ਇਸ ਗੱਲ ਤੋਂ ਨਾਰਾਜ਼ ਸੀ ਕਿ ਫੌਜ ਈਮੂ ਦਾ ਖਾਤਮਾ ਕਿਉਂ ਨਹੀਂ ਕਰ ਪਾ ਰਹੀ। ਇਸ ਤੋਂ ਬਾਅਦ ਸੰਸਦ ਦੇ ਵਿੱਚ ਵੀ ਇਹ ਮੁੱਦਾ ਉੱਠਿਆ ਤੇ ਅਲੱਗ-ਅਲੱਗ ਨਿਊਜ਼ ਵੀ ਚੱਲੀਆਂ। ਇੱਕ ਇੰਟਰਵਿਊ ਦੇ ਵਿੱਚ ਇੱਕ ਅਫਸਰ ਨੂੰ ਇਹ ਤੱਕ ਕਹਿ ਦਿੱਤਾ ਗਿਆ ਕਿ ਕੀ ਸਾਨੂੰ ਈਮੂ ਨੂੰ ਮੈਡਲ ਦੇ ਦੇਣਾ ਚਾਹੀਦਾ, ਤੇ ਇਹ ਵੀ ਕਹਿ ਦਿੱਤਾ ਗਿਆ ਕਿ ਆਰਮੀ 'ਚ ਈਮੂ ਹੀ ਭਰਤੀ ਕਰਨੇ ਸ਼ੁਰੂ ਕਰ ਦਿੱਤੇ ਜਾਣ। ਸਰਕਾਰ ਦੀ ਇਸ ਤਰ੍ਹਾਂ ਦੀ ਕਿਰਕਰੀ ਹੁੰਦੀ ਦੇਖ ਉਹਨਾਂ ਦੁਆਰਾ ਫੌਜ ਨੂੰ ਵਾਪਸ ਬੁਲਾ ਲਿਆ ਜਾਂਦਾ, ਪਰ ਉਧਰ ਈਮੂ ਆਪਦਾ ਕੰਮ ਕਰ ਰਹੇ ਸੀ, ਫਸਲ ਬਰਬਾਦ ਕਰ ਰਹੇ ਸੀ। ਤੇ ਇਸ ਤੋਂ ਬਾਅਦ ਕਿਸਾਨ ਫਿਰ ਤੋਂ ਸਰਕਾਰ ਦੇ ਪਾਸ ਗਏ ਮਦਦ ਦੇ ਲਈ। ਸਰਕਾਰ ਨੇ ਫਿਰ ਤੋਂ ਫੌਜ ਉਤਾਰੀ, ਪਰ ਨਤੀਜਾ ਦੁਬਾਰਾ ਵੀ ਉਹੀ ਰਿਹਾ। ਸਾਲ 1932 ਤੋਂ 1948 ਤੱਕ ਚਾਰ ਵਾਰ ਆਰਮੀ ਮੈਦਾਨ ਦੇ ਵਿੱਚ ਈਮੂ ਨੂੰ ਮਾਰਨ ਦੇ ਲਈ ਉਤਾਰੀ ਗਈ, ਪਰ ਹਮੇਸ਼ਾ ਆਧੁਨਿਕਤਾ ਦੇ ਅੱਗੇ ਐਵੋਲੂਸ਼ਨ ਹੀ ਜੇਤੂ ਰਿਹਾ। ਪਰ ਈਮੂ ਹਾਲੇ ਵੀ ਫਸਲਾਂ ਬਰਬਾਦ ਕਰ ਰਹੇ ਸੀ, ਤਾਂ ਸਰਕਾਰ ਦੇ ਦੁਆਰਾ ਇੱਕ ਅਜੀਬ ਤਰੀਕਾ ਅਪਣਾਇਆ ਗਿਆ ਤੇ ਕਿਸਾਨਾਂ 'ਚ ਬੰਦੂਕਾਂ ਵੰਡ ਦਿੱਤੀਆਂ ਗਈਆਂ ਤੇ ਕਿਹਾ ਕਿ ਹਰ ਈਮੂ ਮਾਰ ਕੇ ਲਿਆਉਣ ਤੇ ਇਨਾਮ ਦਿੱਤਾ ਜਾਊਗਾ। ਹੁਣ ਤੱਕ ਈਮੂ ਦੀ ਜਨਸੰਖਿਆ ਵੀ ਕਾਫੀ ਜ਼ਿਆਦਾ ਵੱਧ ਚੁੱਕੀ ਸੀ, ਪਰ ਸਰਕਾਰ ਦੇ ਇਸ ਫੈਸਲੇ ਨੇ ਰੰਗ ਦਿਖਾਇਆ ਤੇ 7 ਮਹੀਨੇ 'ਚ ਲਗਭਗ 60,000 ਈਮੂ ਖਤਮ ਕਰ ਦਿੱਤੇ ਗਏ। ਪਰ ਫਿਰ ਇਹ ਗੱਲ ਬ੍ਰਿਟਿਸ਼ ਸਰਕਾਰ ਤੱਕ ਵੀ ਪਹੁੰਚੀ। ਦੇਸ਼ ਦੀ ਕਿਰਕਰੀ ਹੁੰਦੀ ਦੇਖ ਸਰਕਾਰ ਦੇ ਦੁਆਰਾ ਬਾਉਂਟੀ ਸਿਸਟਮ ਯਾਨੀ ਕਿ ਈਮੂ ਦੇ ਸਿਰ ਦੇ ਉੱਤੇ ਇਨਾਮ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਕਿਸਾਨਾਂ ਦੇ ਦੁਆਰਾ ਆਪ ਹੀ ਹੱਥਕੰਡੇ ਅਪਣਾਏ ਗਏ ਤੇ ਫੈਂਸਿੰਗ ਮਜ਼ਬੂਤ ਕਰਨੀ ਸ਼ੁਰੂ ਕਰ ਦਿੱਤੀ ਗਈ ਤੇ ਈਮੂ ਨੇ ਵੀ ਨੁਕਸਾਨ ਕਰਨਾ ਘੱਟ ਕਰਤਾ। ਪਰ ਵਿਸ਼ਵ ਯੁੱਧ ਜਿੱਤਣ ਵਾਲੀ ਆਸਟ੍ਰੇਲੀਆਈ ਆਰਮੀ ਈਮੂ ਤੋਂ ਹੁਣ ਤੱਕ ਹਾਰ ਚੁੱਕੀ ਸੀ ਤੇ ਉਸ ਦੀ ਕਿਰਕਰੀ ਬਹੁਤ ਜ਼ਿਆਦਾ ਹੋ ਚੁੱਕੀ ਸੀ। ਤੇ ਜੋ ਈਮੂ ਦੀ ਸੰਖਿਆ ਸਾਲ 1932 ਚ 20,000 ਸੀ, ਉਹਨਾਂ ਦੀ ਅੱਜ ਸੰਖਿਆ ਯਾਨੀ ਕਿ ਅੱਜ ਦੇ ਸਮੇਂ ਦੇਖਿਆ ਜਾਵੇ ਤਾਂ ਇਹ 7 ਤੋਂ 8 ਲੱਖ ਤੱਕ ਪਹੁੰਚ ਚੁੱਕੀ ਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।